ਰਜਿੰਦਰਾ ਹਸਪੀਟਲ ਦੀ ਜਿਹੜੀ ਪੁਰਾਣੀ ਬਿਲਡਿੰਗ ਹੈ, ਉਹਦੇ ਵਿੱਚ ਸਾਰੇ ਫੰਕਸ਼ਨਲ ਹੈ। ਜਿਹੜੇ ਐਮ ਸੀ ਐਚ ਔਰ ਐਸ ਐਸ ਬੀ ਵਿੱਚ ਹੈ, ਉੱਥੇ ਹਾਈਡਰੈਂਟ ਸਿਸਟਮ ਲੱਗਿਆ ਪਿਆ ਜੀ, ਵਾਟਰ ਵਾਲਾ ਸਿਸਟਮ ਲੱਗਿਆ ਪਿਆ ਔਰ ਉਹ ਚੱਲਦੇ ਆ ਜੀ, ਫੰਕਸ਼ਨਲ ਹੈ। ਜੇ ਕੋਈ ਸਰਵਿਸ, ਹਰ ਸਾਲ ਸਰਵਿਸ ਰਿਕੁਆਇਰਮੈਂਟ ਹੁੰਦੀ ਹੈ, ਹੋਰ ਕੁਝ ਵੀ ਨਹੀਂ, ਔਰ ਫੰਕਸ਼ਨਲ ਹੈ ਜੀ ਉਹ। ਉਹ ਨਹੀਂ ਨਹੀਂ ਉਹ ਤੇ ਪੁਰਾਣੀ ਡੇਟ ਲਿਖੀ ਪਈ ਹੈ ਜੀ। ਜਿਹੜੀ ਸਰਵਿਸਿਜ਼ ਹੈ, ਉਹ ਤੇ ਪ੍ਰੋਪਰ ਫੰਕਸ਼ਨਲ ਹੈ ਜੀ ਉਹ ਵਾਲੇ ਸਾਰੇ।
ਸਰ, ਜਿਹੜੇ ਫਾਇਰ ਸਰਵਿਸ ਲੱਗੇ ਪਏ ਆ, ਜਿਹੜੇ ਮਸ਼ੀਨਾਂ ਨੇ, ਉਹ ਸਾਰੇ ਐਕਸਪਾਇਰੀ ਲੱਗੇ ਪਏ ਆ ਹਸਪੀਟਲ ਦੇ ਵਿੱਚ। ਇਸ ਬਿਲਡਿੰਗ ਲਾ ਲਓ ਜਾਂ ਐਮਰਜੈਂਸੀ ਲਾ ਲਓ, ਸਾਰੇ ਐਕਸਪਾਇਰੀ ਹੈ ਸਰ, ਡਿਊ ਡੇਟ ਤੋਂ ਉੱਪਰ ਚੱਲ ਰਹੇ ਹੈ।
ਨਹੀਂ ਜੀ, ਸਾਡੇ ਅ, ਰਜਿੰਦਰਾ ਹਸਪੀਟਲ ਦੀ ਜਿਹੜੀ ਪੁਰਾਣੀ ਬਿਲਡਿੰਗ ਹੈ, ਉਹਦੇ ਵਿੱਚ ਸਾਰੇ ਫੰਕਸ਼ਨਲ ਹੈ। ਜਿਹੜੇ ਐਮ ਸੀ ਐਚ ਔਰ ਐਸ ਐਸ ਬੀ ਵਿੱਚ ਹੈ, ਉੱਥੇ ਹਾਈਡਰੈਂਟ ਸਿਸਟਮ ਲੱਗਿਆ ਪਿਆ ਜੀ, ਵਾਟਰ ਵਾਲਾ ਸਿਸਟਮ ਲੱਗਿਆ ਪਿਆ ਔਰ ਉਹ ਚੱਲਦੇ ਆ ਜੀ, ਫੰਕਸ਼ਨਲ ਹੈ। ਜੇ ਕੋਈ ਸਰਵਿਸ, ਹਰ ਸਾਲ ਸਰਵਿਸ ਰਿਕੁਆਇਰਮੈਂਟ ਹੁੰਦੀ ਹੈ, ਹੋਰ ਕੁਝ ਵੀ ਨਹੀਂ, ਔਰ ਫੰਕਸ਼ਨਲ ਹੈ ਜੀ ਉਹ। ਤੁਸੀਂ ਮੈਂ ਰੋਜ਼ ਚੱਕਦਾ ਜੀ।
ਲੇਕਿਨ ਡੇਟ ਤੋਂ ਉੱਪਰ ਚੱਲ ਰਹੇ ਸਰ ਉਹ।
ਕਿਹੜੇ ਡਿਊ ਡੇਟ ਤੋਂ ਉੱਪਰ ਚੱਲਦੇ ਆ ਜੀ?
ਐਕਸਪਾਇਰੀ ਹੋ ਜਾਂਦੀ ਹੈ ਜੀ ਇਤਨੇ ਦਿਨ ਤੋਂ।
ਨਹੀਂ ਜੀ, ਉਹ ਨਹੀਂ ਨਹੀਂ ਉਹ ਤੇ ਪੁਰਾਣੀ ਡੇਟ ਲਿਖੀ ਪਈ ਹੈ ਜੀ। ਜਿਹੜੀ ਸਰਵਿਸਿਜ਼ ਹੈ, ਉਹ ਤੇ ਪ੍ਰੋਪਰ ਫੰਕਸ਼ਨਲ ਹੈ ਜੀ ਉਹ ਵਾਲੇ ਸਾਰੇ। ਇਵਨ ਐਸਐਸਬੀ ਬਿਲਡਿੰਗ ਵਾਲੇ ਫੰਕਸ਼ਨਲ ਹੈ, ਉਹ ਖੁਦ ਮੈਂ ਚੈੱਕ ਕਰਕੇ ਆਂਦਾ। ਜਿਸ ਦੀ ਜਿ- ਹਾਂਜੀ, ਨਹੀਂ, ਐਦਾਂ ਨਹੀਂ ਹੈ ਜੀ, ਐਦਾਂ ਨਹੀਂ ਹੈ, ਉਹ ਸਾਰੇ ਫੰਕਸ਼ਨਲ ਹੈ।
ਉਹ ਵੀ ਏਦਾਂ ਹੀ।
ਉਸ ਦੇ ਵਿੱਚ ਜਦੋਂ ਵੀ ਅਸੀਂ ਵਿਜ਼ਿਟ ਕਰਦੇ ਹਾਂ, ਉਹ ਅਸੀਂ ਅ, ਸਾਰਾ ਫਾਇਰ ਸੇਫਟੀ ਦਾ ਪੂਰਾ ਧਿਆਨ ਦਿੱਤਾ ਜਾ ਰਿਹਾ। ਇਵਨ ਮੌਕ ਡਰਿਲ ਹੁੰਦੀਆਂ ਜੀ, ਅ, ਜਿਹੜਾ ਸਟਾਫ ਨੂੰ ਸਿਖਾਇਆ ਜਾਂਦਾ ਉਹ ਕਿਵੇਂ ਆਪਾਂ ਨੇ ਫਾਇਰ ਇਨਸੀਡੈਂਟਸ ਦੇ ਵਿੱਚ ਉਹ ਕਰਨਾ ਹੈ। ਹੁਣ ਪਿਛਲੇ ਹਫਤੇ ਵੀ ਇੱਕ ਸਾਡੀ ਮੌਕ ਡਰਿਲ ਹੋ ਕੇ ਹਟੀ ਹੈ ਜੀ। ਹੁਣ ਨੈਕਸਟ ਅਸੀਂ ਫਿਰ ਰੱਖੀ ਹੈ ਇੱਕ ਮੌਕ ਡਰਿਲ, ਤੇ ਉਹ ਉਹ ਸਾਰਾ ਕੁਝ ਪ੍ਰਬੰਧ ਪੂਰਾ ਕੀਤਾ ਹੋਇਆ ਹੈ।
ਯਾਨੀ ਚਾਲੂ ਕੰਡੀਸ਼ਨ ਵਿੱਚ ਹੈਗੇ ਹੈ?
ਚਾਲੂ ਕੰਡੀਸ਼ਨ ਹੈ ਜੀ। ਜਿਹੜੀ ਉਹਨਾਂ ਦੀ ਸਰਵਿਸ ਦੀ ਕਿਸੇ ਦੀ ਜ਼ਰੂਰਤ ਹੁੰਦੀ ਹੈ ਜੀ, ਉਹ ਸਰਵਿਸ ਕਰਵਾ ਰਹੇ ਆ। ਜੇ ਕਿਤੇ ਕੋਈ ਟੈਕਨੀਕਲ ਆਂਦਾ ਤੇ ਉਹ ਸਾਰਾ ਕੁਝ ਦੇਖਿਆ ਜਾਂਦਾ ਜੀ। ਉਹ ਸਾਰੇ ਟੈਕਨੀਸ਼ੀਅਨ ਬੁਲਾਏ ਜਾਂਦੇ ਆ ਤੇ ਉਸ ਨੂੰ ਫੰਕਸ਼ਨਲ ਆਪਰੇਟ ਵਾਸਤੇ ਕੀਤਾ ਜਾਂਦਾ।
ਠੀਕ ਹੈ ਸਰ, ਠੀਕ।
ਹਾਂ ਸਰ, ਇੱਕ ਰਜਿੰਦਰਾ ਨਵੀਂ ਬਿਲਡਿੰਗ 'ਚ ਕੋਈ ਸਿਲੰਡਰ ਲੱਗਿਆ, ਉਹ ਐਕਸਪਾਇਰ ਆ, ਉਹਦੀ ਵੈਲਿਡਿਟੀ ਕਿੰਨੀ ਕੁ ਹੁੰਦੀ ਅਤੇ ਯੂਜ ਕਰ ਸਕਦੇ ਹੁਣ ਵੀ ਉਹ?
ਰਜਿੰਦਰਾ ਹਸਪੀਟਲ 'ਚ ਅਸੀਂ ਤਿੰਨ ਚਾਰ ਨਵੀਂ ਬਿਲਡਿੰਗ ਹੈ, ਜਿਹਦੀ ਸਾਲ ਟੂ ਸਾਲ ਇੰਸਪੈਕਸ਼ਨ ਹੁੰਦੀ ਹੈ। ਅਹ ਪਿਛਲੇ ਸਾਲ ਅਸੀਂ ਉਹਨਾਂ ਨੂੰ ਨੋਟਿਸ ਵੀ ਕੱਟਿਆ ਸੀਗਾ, ਉਹਨਾਂ ਵੱਲੋਂ ਐਨਓਸੀ ਜਾਰੀ ਨਹੀਂ ਕਰਵਾਈ ਗਈ, ਰੀਨਿਊ ਨਹੀਂ ਕਰਵਾਈ ਗਈ। ਪਹਿਲਾਂ ਐਨਓਸੀ ਜਾਰੀ ਕੀਤੀ ਹੈ। ਬਾਕੀ ਦੇ ਜਿਹੜੇ ਐਕਸਟਿੰਗੁਇਸ਼ਰਸ ਦੀ ਗੱਲ, ਉਸ ਸੰਬੰਧੀ ਅ, ਜਿਹੜੀ ਗਾਈਡਲਾਈਨਸ ਹੈ, ਤਾਂ ਅ, ਜਿਹੜੀ ਉਹਦੀ ਐਕਸਪਾਇਰੀ ਡੇਟ ਹੈ, ਉਹ ਵੈਸੇ ਰੀਫਿਲਿੰਗ ਹਰ ਸਾਲ ਹੋ ਜਾਣੀ ਚਾਹੀਦੀ ਹੈ ਡਿਊ ਟੂ ਵੈਦਰ, ਕਿਉਂਕਿ ਅ, ਜਿਹੜਾ ਅੱਜ ਕੱਲ੍ਹ ਮੌਸਮ ਹੈ ਸਾਡਾ ਉਰੇ ਦਾ, ਉਹ ਕਈ ਵਾਰ ਪਾਊਡਰ ਨੂੰ ਕਰ ਦਿੰਦਾ। ਨਹੀਂ ਤਾਂ ਉਹਦੀ ਵੈਲਿਡਿਟੀ ਵੈਸੇ ਜਿਹੜੀ ਗਾਈਡਲਾਈਨਸ ਦੇ ਵਿੱਚ ਪੰਜ ਸਾਲ ਔਰ ਤਿੰਨ ਸਾਲ ਦੀ ਹੈਗੀ ਹੈ।
ਉਹਨਾਂ ਨੇ ਤੁਹਾਡੇ ਵੱਲੋਂ ਕੋਈ ਕਾਰਵਾਈ ਕੀਤੀ ਗਈ ਕੋਈ ਇਹਨਾਂ ਨੂੰ ਕੁਝ?
ਸਰ, ਉਹਨਾਂ ਨੇ ਨੋਟਿਸ ਇਸ਼ੂ ਕੀਤੇ ਹੋਏ, ਜਾਰੀ ਕੀਤੇ ਹੋਏ ਸੀ। ਪਹਿਲਾਂ ਐਨਓਸੀ ਜਾਰੀ ਕਰਾਈ ਹੋਈ ਸੀ ਉਹਨਾਂ ਨੇ। ਇਸ ਸਾਲ ਉਹਨਾਂ ਵੱਲੋਂ ਕੋਈ ਕਾਰਵਾਈ ਹਾਲੇ ਆਰੰਭੀ ਨਹੀਂ ਗਈ।
ਵਰਕਿੰਗ ਕਰ ਸਕਦੇ ਵੀ ਸਮਝਿਆ ਕੱਲ੍ਹ ਨੂੰ ਉਨੀ ਇੱਕੀ ਗੱਲ ਅੱਗ ਲੱਗ ਜਾਵੇ ਕੁਛ?
ਐਕਸਟਿੰਗੁਇਸ਼ਰ ਵਰਕਿੰਗ ਚ ਕਰ ਸਕਦੇ ਹੋ, ਕੋਈ ਐਸੀ ਉਹ ਨਹੀਂ ਹੈ। ਪੰਜ ਸਾਲ ਦੀ ਵੈਲਿਡਿਟੀ ਵੀ ਹੁੰਦੀ ਹੈ, ਤਿੰਨ ਸਾਲ ਦੀ ਵੀ ਹੁੰਦੀ ਹੈ, ਬਟ
ਤੁਹਾਡੇ ਵੱਲੋਂ ਸਰ ਉੱਥੇ ਕੋਈ ਐਕਟੀਵਿਟੀ ਕੀਤੀ ਜਾਂਦੀ ਹੈ ਮਾਡਲ ਡਰਿਲ ਵਗੈਰਾ ਜਾਂ ਕੋਈ ਹੋਰ?
ਮੌਕ ਡਰਿਲ ਜੇ ਉਹਨਾਂ ਵੱਲੋਂ ਕ- ਸਾਨੂੰ ਕਿਹਾ ਜਾਂਦਾ, ਅਸੀਂ ਮੌਕ ਡਰਿਲ ਵੀ ਕਰ ਦਿੰਦੇ ਹਾਂ।
ਲਾਸਟ ਟਾਈਮ ਲਾਸਟ ਟਾਈਮ ਕਿਸ ਤਰ੍ਹਾਂ ਆਈ?
ਲਾਸਟ ਟਾਈਮ ਪਿਛਲੇ ਸਾਲ ਅਸੀਂ ਅ, ਇਸ ਕੀਤੀ ਸੀ, ਮੈਡੀਕਲ ਕਾਲਜ ਵੀ ਕੀਤੀ ਸੀਗੀ ਤੇ ਅ, ਇੱਕ ਜਗ੍ਹਾ ਹੋਰ ਕੀਤੀ ਸੀ ਹਸਪੀਟਲ 'ਚ।
ਠੀਕ ਹੈ ਜੀ।